ਕੀ ਸੱਚਮੁੱਚ ਵੱਧੇ ਹੋਏ ਗਦੂਦਾਂ ਯਾਨੀ enlarged prostate ਮਰਦਾਂ ਦੀ ਮਰਦਾਨਗੀ ਘਟਾ ਦਿੰਦੇ ਹਨ?
ਦੇਖੋ, ਇਹਦੇ ਨਾਲ ਨਾ ਲਿਬਿਡੋ ਜ਼ਰੂਰ ਘਟ ਜਾਂਦਾ ਹੈ। ਬੇਸਿਕਲੀ ਕੀ ਹੁੰਦਾ ਹੈ ਕਿ ਜਦੋਂ ਤੁਹਾਡੀ ਇੱਛਾ ਸ਼ਕਤੀ ਘੱਟ ਹੋ ਜਾਂਦੀ ਹੈ ਐਂਡ ਮੋਰ ਓਵਰ ਜਦੋਂ ਆਪਾਂ ਕੋਈ ਵੀ ਮਾਡਰਨ ਟ੍ਰੀਟਮੈਂਟ ਲੈਂਦੇ ਆ, ਜਿਹੜੇ ਵੀ ਕੈਮੀਕਲਸ ਭਰੇ ਆ, ਜਿਹਦੇ ਚ ਅਲਫਾ ਬਲੋਕਰਸ ਬਹੁਤ ਜ਼ਿਆਦਾ ਹੁੰਦੇ ਆ, ਉਹਦੇ ਨਾਲ ਇਨਡਾਇਰੈਕਟਲੀ ਤੁਹਾਡੀ ਮਰਦਾਨਗੀ ਜਾਂ ਫਿਰ ਸੈਕਸ਼ੂਅਲ ਪਰਫਾਰਮੈਂਸ ਤੇ ਅਸਰ ਪੈਂਦਾ ਹੈ।
ਅੱਜ ਕੱਲ ਕੁਝ ਮਰਦ ਲੰਬੇ ਸਮੇਂ ਤੱਕ ਸੈਕਸ ਕਰਨ ਲਈ ਵਿਆਗਰਾ ਜਾਂ ਹੋਰ ਦਵਾਈਆਂ ਯੂਜ਼ ਕਰਦੇ ਹਨ, ਇਹ ਕਿੰਨਾ ਕੁ ਸਹੀ ਹੈ?
ਲੇਕਿਨ ਜਿਹੜੀ ਇਹ ਟੈਂਪਰੇਰੀ ਚੀਜ਼ਾਂ ਹੈ ਨਾ, ਇਹ ਤੁਹਾਡੀ ਬਾਡੀ ਦੇ ਉੱਤੇ ਇੱਕਦਮ ਤੁਹਾਡੇ ਪੰਪਿੰਗ ਸ਼ੁਰੂ ਕਰ ਦਿੰਦੇ ਆ ਬਲੱਡ ਦੀ, ਔਰ ਉਹ ਪੰਪਿੰਗ ਜੇ ਇੱਕਦਮ ਤੁਹਾਡੀ ਨਰਵਸ ਨਾ ਸਹਿਨ ਕਰ ਪਾਈ, ਉਹਦੇ ਨਾਲ ਪ੍ਰੋਬਲਮ ਕੀ ਹੋਊਗੀ ਕਿਤੇ ਜਾ ਕੇ।
ਸੈਕਸ ਐਜੂਕੇਸ਼ਨ ਦੀ ਘਾਟ ਕਾਰਨ ਕੁਝ ਨੌਜਵਾਨ ਪੋਰਨ ਮੂਵੀਜ਼ ਦੇਖਣ ਦੇ ਆਦੀ ਹੋ ਜਾਂਦੇ ਨੇ ਤੇ ਹੱਦ ਤੋਂ ਵੱਧ ਹੱਥ ਰੱਸੀ ਕਰਦੇ ਨੇ।
ਤਾਂ ਫਿਰ ਜਦੋਂ ਮੈਸਟਰਬੇਸ਼ਨ ਜ਼ਿਆਦਾ ਕਰਨਾ ਸ਼ੁਰੂ ਕਰ ਦਿੰਦੇ ਨੇ, ਇਹਦੇ ਨਾਲ ਕੀ ਹੁੰਦਾ ਹੈ ਕਿ ਨਸਾਂ ਢਿੱਲੀਆਂ ਪੈ ਜਾਂਦੀਆਂ, ਜਿਹਦੇ ਕਰਕੇ ਕੀ ਹੈ ਕਿ ਜਦੋਂ ਨਸਾਂ ਢਿੱਲੀਆਂ ਪੈ ਗਈਆਂ ਤਾਂ ਇਹਦੇ ਨਾਲ ਇਰੈਕਸ਼ਨ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਇਰੈਕਸ਼ਨ ਸਹੀ ਤਰ੍ਹਾਂ ਨਹੀਂ ਹੁੰਦੀ। ਜੇ ਇਰੈਕਸ਼ਨ ਹੀ ਨਹੀਂ ਹੋਈ ਤਾਂ ਤੁਹਾਡਾ ਜਿਹੜਾ ਇਜੈਕੂਲੇਸ਼ਨ ਹੈ, ਜਿਹਨੂੰ ਕਿ ਆਪਾਂ ਡਿਸਚਾਰਜ, ਜਿਹੜਾ ਆਪਾਂ ਨਿਕਲਣਾ ਹੈ, ਉਹ ਨਹੀਂ ਪ੍ਰੋਪਰਲੀ ਨਿਕਲ ਪਾਉਂਦਾ।
ਕੀ 40 ਸਾਲ ਤੋਂ ਬਾਅਦ ਮਰਦਾਨਾ ਤਾਕਤ ਘਟਣਾ ਨਾਰਮਲ ਹੈ ਜਾਂ ਵੱਧੇ ਹੋਏ ਗਦੂਦਾਂ ਦੀ ਸਮੱਸਿਆ?
ਜਦੋਂ ਆਪਾਂ 40 ਸਾਲ ਤੋਂ ਉੱਪਰ ਬਹੁਤ ਜ਼ਿਆਦਾ ਹਰ ਚੀਜ਼ ਦਾ ਪ੍ਰੈਸ਼ਰ ਪੈ ਜਾਂਦਾ ਹੈ, ਸਟ੍ਰੈਸ ਕਰਕੇ ਵੀ। ਥਰਡ ਇਹ ਹੈ ਕਿ prostate ਡਾਇਰੈਕਟਲੀ ਨਹੀਂ ਲੇਕਿਨ ਇਨਡਾਇਰੈਕਟਲੀ ਇਫੈਕਟ ਪੈਂਦਾ ਹੈ।
ਕੀ ਗਦੂਦਾਂ ਦੇ ਵਧਣ ਨਾਲ ਸਪਰਮ ਕਾਊਂਟਸ ਤੇ ਅਸਰ ਪੈਂਦਾ ਹੈ?
ਇਹਦੇ 'ਚ ਬਹੁਤ ਸਾਰਾ ਫੈਕਟਰਸ ਹੁੰਦੇ ਆ, ਠੀਕ ਹੈ। ਥੋੜੀ ਸਟ੍ਰੈਸ ਐਂਜ਼ਾਈਟੀ ਕਰਕੇ ਜਿਹੜੀ ਇਰੈਕਸ਼ਨ ਦੀ ਪਾਵਰ ਹੈ ਉਹ ਘਟ ਗਈ, ਸਟੈਮਿਨਾ ਥੋੜਾ ਜਿਹਾ ਲੋ ਹੋ ਜਾਂਦਾ ਹੈ, ਇਜੈਕੂਲੇਸ਼ਨ ਜਿਹੜੇ ਆਪਾਂ ਜਲਦੀ ਡਿਸਚਾਰਜ ਹੈ, ਇਹ ਪ੍ਰੋਬਲਮਸ ਫੇਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ।
ਜੇਕਰ ਕੋਈ ਮਰਦ ਸੈਕਸ਼ੂਅਲ ਪਰਫਾਰਮੈਂਸ ਤੋਂ ਪਰੇਸ਼ਾਨ ਹੁੰਦਾ ਤਾਂ ਕਿਉਂ ਉਹ ਕਿਸੇ ਨਾਲ ਸਲਾਹ ਕਰਨ ਤੋਂ ਡਰਦਾ?
ਇੰਡੀਆ 'ਚ ਕੀ ਹੈ, ਜਿਵੇਂ ਆਪਾਂ ਅਗਰ ਕਿਸੇ ਫੈਮਿਲੀ ਨਾਲ ਜਾਂ ਫਰੈਂਡਸ ਨਾਲ ਡਿਸਕਸ ਕਰ ਰਹੇ ਤਾਂ ਤੁਹਾਨੂੰ ਲੱਗਦਾ ਕਿ ਉਹ ਥੋੜਾ ਮਜ਼ਾਕ ਬਣਾਉਣਾ ਸ਼ੁਰੂ ਕਰ ਦੇਣਗੇ, ਔਰ ਇੱਕ ਇੰਨਾ ਸੈਂਸਿਟਿਵ ਟੌਪਿਕ ਹੈ ਇਹ ਕਿ ਤੁਹਾਨੂੰ ਲੋਕ ਕੋਲ ਸੀ ਨਾ ਇੱਕ ਅਲੱਗ ਜਿਹੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਆ।
ਸਵਾਗਤ ਹੈ life aveda ਦੇ ਅਗਲੇ podcast 'ਚ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਤੇ ਤੁਹਾਡੀ ਲੰਬੀ ਉਮਰ ਦੀ ਕਾਮਨਾ ਕਰਦੇ ਹਨ। ਅੱਜ ਸਾਡੇ ਨਾਲ ਡਾਕਟਰ ਰੰਜਨਾ ਜੀ ਨੇ, ਜਿਨ੍ਹਾਂ ਤੋਂ ਅਸੀਂ enlarged prostate ਯਾਨੀ ਵੱਧੇ ਹੋਏ ਗਦੂਦਾਂ ਦੇ ਬਾਰੇ ਜਾਣਾਂਗੇ ਕਿ ਅਖੀਰ ਹੁੰਦੇ ਕੀ ਹੈ, ਇਹਨਾਂ ਦੇ ਵਧਣ ਦੇ ਨਾਲ ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਓ ਕਰਦੇ ਹਾਂ ਗੱਲਬਾਤ ਡਾਕਟਰ ਸਾਹਿਬ ਨਾਲ। ਅਕਸਰ ਸੁਣਨ ਨੂੰ ਮਿਲਦਾ ਹੈ ਗਦੂਦ ਵੱਧ ਗਏ ਨੇ, ਪਰ ਇਸ ਦਾ ਮਤਲਬ ਕੀ ਹੁੰਦਾ ਹੈ?
ਦੇਖੋ, ਗਦੂਦ, ਪਹਿਲੀ ਗੱਲ ਤਾਂ ਤੁਹਾਨੂੰ ਇਹ ਸਮਝਣਾ ਪਊਗਾ ਕਿ ਗਦੂਦ ਹੁੰਦੇ ਕੀ ਹੈ। ਗਦੂਦ ਇੱਕ ਛੋਟਾ ਜਿਹਾ ਗਲੈਂਡ ਹੈ ਜਿਹੜਾ ਆਪਣੇ ਪਿਸ਼ਾਬ ਦੀ ਥੈਲੀ ਦੇ ਨੀਚੇ ਹੁੰਦਾ ਹੈ। ਇਹਦਾ ਮੇਨ ਕੰਮ ਕੀ ਹੁੰਦਾ ਹੈ ਕਿ ਸੀਮਨ ਦਾ ਫਲੂਇਡ ਬਣਾਉਣ ਦਾ, ਠੀਕ ਹੈ। ਜਦੋਂ ਇਹ ਉਮਰ ਦੇ ਨਾਲ ਕੋਈ ਵੀ, ਜਿਵੇਂ ਆਪਾਂ 35 40 ਤੋਂ ਬਾਅਦ ਕੀ ਹੁੰਦਾ ਹੈ ਕਿ ਆਪਣੇ hormones ਚੇਂਜ ਹੁੰਦੇ ਆ ਮੈਨਸ ਦੇ ਵਿੱਚ, ਉਹਦੇ ਕਰਕੇ ਕੀ ਹੁੰਦਾ ਹੈ ਕਿ ਟੈਸਟੋਸਟੀਰੋਨ ਲੈਵਲਸ ਥੋੜੇ ਵੱਧਦੇ ਆ ਜਾਂ ਘਟਦੇ ਆ। ਇਹਦੇ ਕਰਕੇ ਜਿਹੜੇ ਗਦੂਦ ਹੈ ਉਹ ਆਪਣਾ ਫੰਕਸ਼ਨ ਕਰਨਾ ਥੋੜਾ ਜਿਹਾ ਘੱਟ ਕਰ ਦਿੰਦੇ ਆ, ਜਿਹਦੇ ਨਾਲ ਕਿ ਬਹੁਤ ਸਾਰੀ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਗਦੂਦ ਵੱਧ ਜਾਂਦੇ ਆ ਤਾਂ ਕੀ ਹੋਊਗਾ, ਥੋੜੀ ਪਿਸ਼ਾਬ ਦੀ ਥੈਲੀ ਉੱਤੇ ਵਧੇ ਹੋਏ ਗਦੂਦ ਦਾ ਪ੍ਰੈਸ਼ਰ ਪਊਗਾ।
ਉਹਦੇ ਨਾਲ ਜਿਵੇਂ ਯੂਰਿਨ ਦਾ ਰੁਕ ਰੁਕ ਕੇ ਆਣਾ ਜਾਂ ਬਾਰ-ਬਾਰ ਯੂਰਿਨ ਦੀ ਪ੍ਰੋਬਲਮ ਆਉਣਾ, ਹਨਾ, ਪਿਸ਼ਾਬ ਬਾਰ-ਬਾਰ ਜਾਣਾ, ਕਈ ਵਾਰ ਰਾਤ ਨੂੰ ਬਹੁਤ ਵਾਰ ਉੱਠਣਾ ਪੈਂਦਾ ਹੈ ਔਰ ਜਲਨ ਹੁੰਦੀ ਹੈ ਜਾਂ ਫਿਰ ਇੱਕ ਸਫੇਦ ਚਿਕਨਾਹਟ ਜੀ ਨਿਕਲਦੀ ਹੈ ਬਾਥਰੂਮ ਦੇ ਪਿਸ਼ਾਬ ਦੇ ਰਾਹੀਂ। ਐਂਡ ਮੋਰ ਓਵਰ ਕੀ ਹੁੰਦਾ ਹੈ ਕਿ ਤੁਸੀਂ ਇੱਕ ਡਿਸਕੰਫਰਟ ਜਿਹਾ ਫੀਲ ਕਰਨਾ ਸ਼ੁਰੂ ਹੋ ਜਾਂਦੇ ਹੋ ਐਂਡ ਫਿਰ ਜਦੋਂ ਆਪਾਂ ਟੈਸਟ ਕਰਾਉਂਦੇ ਆ ਤਾਂ ਆਪਾਂ ਨੂੰ ਲੱਗਦਾ ਕਿ ਆਪਣੇ ਗਦੂਦ ਵਧੇ ਹੋਏ ਹੈ, ਇਹ ਨਿਕਲ ਕੇ ਆਉਂਦਾ ਹੈ।
ਕੀ ਸੱਚਮੁੱਚ ਵੱਧੇ ਹੋਏ ਗਦੂਦਾਂ ਯਾਨੀ enlarged prostate ਮਰਦਾਂ ਦੀ ਮਰਦਾਂਗੀ ਘਟਾ ਦਿੰਦੇ ਹਨ?
ਦੇਖੋ, ਐਦਾਂ ਇਹਦੇ ਨਾਲ ਕੋਈ ਵੀ ਰਿਲੇਸ਼ਨ ਨਹੀਂ ਹੈ ਮਰਦਾਨਗੀ ਨਾਲ, ਠੀਕ ਹੈ ਜੀ। ਲੇਕਿਨ ਆਪਾਂ ਇਹ ਜ਼ਰੂਰ ਸੋਚਣਾ ਚਾਹੀਦਾ ਕਿ prostate ਜਿਹੜਾ ਹੈਗਾ ਜਾਂ ਵਧੇ ਹੋਏ ਗਦੂਦ ਹੈ, ਇਹਦਾ ਕੰਮ ਸਿਰਫ ਇੱਕ ਸੈਮੀਨਲ ਫਲੂਇਡ ਬਣਾਉਣਾ ਹੈ। ਜਿਹੜੇ ਸਪਰਮ ਪ੍ਰੋਡਿਊਸ ਕਰਨਾ ਜਾਂ ਸਾਰੀ ਚੀਜ਼ਾਂ ਆਪਾਂ prostate ਦਾ ਕੰਮ ਨਹੀਂ ਹੈ। ਲੇਕਿਨ ਇਹ ਜ਼ਰੂਰ ਹੁੰਦਾ ਹੈ ਕਿ ਜਦੋਂ ਕਿਸੇ ਨੂੰ ਬਾਰ-ਬਾਰ ਪਿਸ਼ਾਬ ਜਾਣਾ ਜਾਂ ਜਿਹਦੀ ਨੀਂਦ ਡਿਸਟਰਬ ਹੋ ਰਹੀ ਹੋਵੇ ਜਾਂ ਫਿਰ ਜਦੋਂ ਇਹ ਪ੍ਰੋਬਲਮਸ ਆ ਰਹੀਆਂ, ਉਹਦੇ ਨਾਲ ਕੀ ਹੈ ਕਿ ਮੈਂਟਲ ਸਟ੍ਰੈਸ ਜ਼ਰੂਰ ਆ ਜਾਂਦਾ ਹੈ। ਜਦੋਂ ਮੈਂਟਲ ਸਟ੍ਰੈਸ ਆਪਣੇ 'ਚ ਆ ਜਾਂਦਾ ਹੈ ਤਾਂ ਆਪਣਾ ਕੋਈ ਵੀ ਚੀਜ਼ ਦੇ ਉੱਤੇ ਮਨ ਨਹੀਂ ਲੱਗਦਾ ਹੈ, ਚਾਹੇ ਉਹ ਸੈਕਸ਼ੂਅਲ ਪਰਫਾਰਮੈਂਸ ਤੇ ਹੋਵੇ। ਦੇਖੋ, ਇਹਦੇ ਨਾਲ ਨਾ ਲਿਬਿਡੋ ਜ਼ਰੂਰ ਘਟ ਜਾਂਦਾ ਹੈ। ਬੇਸਿਕਲੀ ਕੀ ਹੁੰਦਾ ਹੈ ਕਿ ਜਦੋਂ ਤੁਹਾਡੀ ਇੱਛਾ ਸ਼ਕਤੀ ਘੱਟ ਹੋ ਜਾਂਦੀ ਹੈ, ਠੀਕ ਹੈ। ਐਂਡ ਮੋਰ ਓਵਰ ਜਦੋਂ ਆਪਾਂ ਕੋਈ ਵੀ ਮਾਡਰਨ ਟ੍ਰੀਟਮੈਂਟ ਲੈਂਦੇ ਆ, ਉਹਦੇ ਵਿੱਚ ਜਿਹੜੀਆਂ ਵੀ ਮੈਡੀਸਿਨਸ ਆਉਂਦੀਆਂ, ਜਿਹੜੇ ਵੀ ਕੈਮੀਕਲਸ ਭਰੀਆਂ, ਜਿਹਦੇ ਚ ਅਲਫਾ ਬਲੋਕਰਸ ਬਹੁਤ ਜ਼ਿਆਦਾ ਹੁੰਦੇ ਆ। ਬੇਸਿਕਲੀ ਜਿਹੜੀ ਇਹ ਪ੍ਰੋਬਲਮ ਲਈ ਮੈਡੀਸਿਨਸ ਬਣੀਆਂ ਹੋਈਆਂ ਨੇ, ਉਹਦੇ ਚ ਅਲਫਾ ਬਲੋਕਰਸ ਹੈ, ਜਿਹਦੇ ਕਰਕੇ ਕੀ ਹੁੰਦਾ ਹੈ ਕਿ ਤੁਹਾਡੇ ਜਿਹੜਾ ਸੈਮੀਨਲ ਫਲੂਇਡ ਦੀ ਹੈਗੇ ਹੈ ਉਹ ਘਟਣਾ ਸ਼ੁਰੂ ਹੋ ਜਾਂਦੀ ਹੈ। ਉਹਦੇ ਨਾਲ ਇਨਡਾਇਰੈਕਟਲੀ ਤੁਹਾਡੀ ਮਰਦਾਨਗੀ ਜਾਂ ਫਿਰ ਸੈਕਸ਼ੂਅਲ ਪਰਫਾਰਮੈਂਸ ਤੇ ਅਸਰ ਪੈਂਦਾ ਹੈ ਐਂਡ ਇੱਕ ਇਨਫੀਰੀਅਰ ਕੰਪਲੈਕਸ ਫੀਲ ਹੋਣਾ ਸ਼ੁਰੂ ਹੋ ਜਾਂਦਾ ਹੈ ਮਰਦਾਂ ਨੂੰ ਕਿ ਸਾਡੀ ਇਹ ਪਰਫਾਰਮੈਂਸ ਘਟ ਰਹੀ ਹੈ ਐਂਡ ਫਿਰ ਉਹ ਇਸ ਚੀਜ਼ ਦੇ ਬਾਰੇ ਸੋਚਣਾ ਸ਼ੁਰੂ ਹੋ ਜਾਂਦੇ।
ਕੀ 40 ਸਾਲ ਤੋਂ ਬਾਅਦ ਮਰਦਾਨਾ ਤਾਕਤ ਘਟਣਾ ਨਾਰਮਲ ਹੈ ਜਾਂ ਵੱਧੇ ਹੋਏ ਗਦੂਦਾਂ ਦੀ ਸਮੱਸਿਆ?
ਦੇਖੀਏ, 40 ਸਾਲ ਤੋਂ ਬਾਅਦ ਇਹ ਬਹੁਤ ਨਾਰਮਲ ਜੀ ਗੱਲ ਹੈ, ਠੀਕ ਹੈ। ਕਿਉਂ ਹੈ? ਕਿਉਂਕਿ ਬਹੁਤ ਸਾਰੇ ਚੇਂਜਸ ਆਉਂਦੇ ਬਾਡੀ 'ਚ। ਸਭ ਤੋਂ ਪਹਿਲਾਂ ਤਾਂ ਆਪਣਾ life style changes, for example ਕਿ ਆਪਾਂ ਕੋਈ ਨਾ ਕੋਈ ਬਿਮਾਰੀ ਲੱਗ ਹੀ ਜਾਂਦੀ ਹੈ, ਬੀਪੀ, ਸ਼ੂਗਰ, ਹਨਾ, ਜਾਂ ਫਿਰ ਕੋਲੇਸਟ੍ਰੋਲ ਵਧਣਾ ਜਾਂ ਕਿਸੇ ਦਾ ਫੈਟੀ ਲਿਵਰ ਹੋ ਜਾਣਾ। ਇਹਦੇ ਨਾਲ ਕੀ ਹੁੰਦਾ ਕਿ ਆਪਾਂ ਕੋਈ ਨਾ ਕੋਈ ਮੈਡੀਸਿਨ ਕੰਜ਼ਿਊਮ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਹੜੀ ਮੈਡੀਸਿਨਸ ਹੈ ਉਹ ਕਿਸੇ ਨਾ ਕਿਸੇ ਆਰਗਨ ਤੇ ਇਫੈਕਟ ਪੈਂਦਾ ਹੈ। ਐਂਡ ਫਿਰ ਕੀ ਹੁੰਦਾ ਹੈ ਕਿ ਥੋੜਾ ਸਟ੍ਰੈਸ ਲੈਵਲ ਵੀ ਥੋੜਾ ਜਿਹਾ ਮੈਟਰ ਕਰਦਾ ਹੈ, ਹਨਾ। ਜਦੋਂ ਆਪਾਂ 40 ਸਾਲ ਤੋਂ ਉੱਪਰ ਬਹੁਤ ਜ਼ਿਆਦਾ ਹਰ ਚੀਜ਼ ਦਾ ਪ੍ਰੈਸ਼ਰ ਪੈ ਜਾਂਦਾ ਹੈ, ਸਟ੍ਰੈਸ ਕਰਕੇ ਵੀ ਇਹ ਚੀਜ਼ਾਂ ਉੱਤੇ ਥੋੜਾ ਜਿਹਾ ਘਟਣਾ ਸ਼ੁਰੂ ਹੋ ਜਾਂਦਾ ਹੈ। ਥਰਡ ਇਹ ਹੈ ਕਿ prostate ਡਾਇਰੈਕਟਲੀ ਨਹੀਂ ਲੇਕਿਨ ਇਨਡਾਇਰੈਕਟਲੀ ਇਫੈਕਟ ਪੈਂਦਾ ਹੈ। ਜੇ ਕਿਸੇ ਨੂੰ prostate ਦੀ ਪ੍ਰੋਬਲਮ ਆ ਗਈ ਹੈ, ਉਹਦੇ ਨਾਲ ਬਹੁਤ ਸਾਰੇ ਸਿੰਪਟਮਸ ਆਣੇ ਸ਼ੁਰੂ ਹੋ ਜਾਂਦੇ ਨੇ, ਨੀਂਦ ਬੇਸਿਕਲੀ ਡਿਸਟਰਬ ਰਹਿੰਦੀ ਹੈ, ਜਿਹਦੇ ਨਾਲ ਕਿ ਡੋਪਾਮਾਈਨ ਜਿਹੜੇ ਇੱਕ ਹੈਪੀ ਹਾਰਮੋਨਸ ਹੈ ਉਹ ਇਫੈਕਟ ਹੁੰਦਾ ਹੈ। ਇਹਦੇ ਕਰਕੇ ਜਿਹੜੀ ਥੋੜੀ ਸੈਕਸ਼ੂਅਲ ਪਰਫਾਰਮੈਂਸ ਹੈ ਜਾਂ ਫਿਰ ਆਪਾਂ ਕਹੀਏ ਕਿ ਸੈਕਸ਼ੂਅਲ ਜੋ ਵੀ ਚੀਜ਼ਾਂ ਇਹਦੇ ਨਾਲ ਹੈ ਉਹ ਘਟਣਾ ਸ਼ੁਰੂ ਹੋ ਜਾਂਦੇ ਹੈ। ਇਰੈਕਸ਼ਨ 'ਚ ਫਰਕ ਆਉਂਦਾ ਹੈ, ਇਜੈਕੂਲੇਸ਼ਨ ਮਤਲਬ ਕਿ ਜਿਹੜੀ ਜਲਦੀ ਡਿਸਚਾਰਜ ਹੋਣਾ, ਇਹਦੇ 'ਚ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਐਂਡ ਇਹ ਸਾਰੀ ਚੀਜ਼ਾਂ ਕੰਬਾਈਨ ਕਰਕੇ ਤੁਹਾਨੂੰ ਇਹ ਫੀਲ ਆਂਦੀ ਹੈ ਕਿ 40 ਤੋਂ ਬਾਅਦ ਇਹ ਇੱਕ ਬਿਮਾਰੀ ਦੇ ਕਰਕੇ ਹੋ ਰਿਹਾ, ਲੇਕਿਨ ਇਹ ਬਹੁਤ ਹੀ ਨਾਰਮਲ ਜੀ ਗੱਲ ਹੈ। ਥੋੜੇ ਹਾਰਮੋਨਸ ਇਫੈਕਟ ਹੁੰਦੇ ਆ, ਉਹਦੇ ਨਾਲ ਇਹ ਚੀਜ਼ ਹੁੰਦੀ ਹੈ। ਲੇਕਿਨ ਜੇ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਏ ਤਾਂ ਮਤਲਬ ਤੁਹਾਨੂੰ ਇਹ ਦਿੱਕਤ ਕਿਸੇ ਨਾ ਕਿਸੇ ਬਿਮਾਰੀ ਦੇ ਕਰਕੇ ਹੈ।
ਕੀ ਗਦੂਦਾਂ ਦੇ ਵਧਣ ਨਾਲ ਸਪਰਮ ਕਾਊਂਟਸ ਤੇ ਅਸਰ ਪੈਂਦਾ ਹੈ?
ਦੇਖੋ, ਗਦੂਦਾਂ ਦੇ ਵਧਣ ਨਾਲ ਨਾ ਸਪਰਮ ਕਾਊਂਟ ਦਾ ਕੋਈ ਰਿਲੇਸ਼ਨ ਨਹੀਂ ਹੈ। ਟੈਸਟੀਕਲਸ 'ਚ ਬੇਸਿਕਲੀ ਸਪਰਮਸ ਬਣਦੇ ਨੇ, prostate ਵਿੱਚ ਕੀ ਬਣਦਾ ਹੈ? ਸਿਰਫ ਸੀਮਨ ਦਾ ਫਲੂਇਡ ਬਣਦਾ ਹੈ। ਦੋਨੇ ਚੀਜ਼ਾਂ ਅਲੱਗ ਹੈ, ਠੀਕ ਹੈ? ਤੇ ਜੇ ਆਪਾਂ ਇਹ ਸੋਚੀਏ ਕਿ ਸਪਰਮ ਕਾਊਂਟ ਕਿਉਂ ਘਟਦਾ ਹੈ, ਬੇਸਿਕਲੀ ਇਸ ਲਈ ਘਟਦਾ ਹੈ ਕਿਉਂਕਿ ਇਹਦੇ 'ਚ ਬਹੁਤ ਸਾਰਾ ਫੈਕਟਰਸ ਹੁੰਦੇ ਆ, ਜਿਵੇਂ ਕਿ ਲਿਬਿਡੋ ਘਟ ਗਿਆ, ਠੀਕ ਹੈ, ਥੋੜੀ ਸਟ੍ਰੈਸ ਐਂਜ਼ਾਈਟੀ ਕਰਕੇ ਜਿਹੜੀ ਇਰੈਕਸ਼ਨ ਦੀ ਪਾਵਰ ਹੈ ਉਹ ਘਟ ਗਈ, ਸਟੈਮਿਨਾ ਥੋੜਾ ਜਿਹਾ ਲੋ ਹੋ ਜਾਂਦਾ ਹੈ, ਇਜੈਕੂਲੇਸ਼ਨ ਜਿਹੜੇ ਆਪਾਂ ਜਲਦੀ ਡਿਸਚਾਰਜ ਹੈ, ਇਹ ਪ੍ਰੋਬਲਮਸ ਫੇਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ। ਇਹ ਸਾਰੀਆਂ ਮਿਲ ਕੇ ਕਿਆ ਹੁੰਦਾ ਹੈ ਕਿ ਜਿਹੜਾ ਸਪਰਮ ਕਾਊਂਟ ਹੈ ਉਹ ਕਦੇ ਨਾ ਕਦੇ ਅਫੈਕਟ ਹੁੰਦਾ ਹੈ। ਦੇਖੀਏ, ਇਹਦੇ ਨਾਲ ਇਹ ਵੀ ਹੁੰਦਾ ਹੈ ਕਿ ਜਿਹੜਾ ਸਪਰਮ ਦੀ ਗਾੜਾਪਨ ਤੇ ਜਿਹੜੀ ਥਿਕਨੈਸ ਆਪਾਂ ਕਹਿ ਸਕਦੇ ਹਾਂ ਜਾਂ ਪਤਲਾਪਨ ਜਿਹੜਾ ਹੁੰਦਾ ਹੈ, ਬਹੁਤ ਲੋਕਾਂ ਦੀ ਕੰਪਲੇਂਟ ਹੁੰਦੀ ਹੈ ਕਿ ਸਾਡਾ ਜਿਹੜਾ ਜਦੋਂ ਅਸੀਂ ਡਿਸਚਾਰਜ ਕਰਦੇ ਤਾਂ ਪਾਣੀ ਵਰਗਾ ਹੀ ਨਿਕਲਦਾ। ਇਹਦਾ ਕਾਰਨ ਕੀ ਹੈ? ਮੇਨਲੀ ਇਹ ਹੈ ਕਿ ਇੱਕ ਤਾਂ ਤੁਸੀਂ ਪ੍ਰੋਪਰਲੀ ਟਾਈਮਿੰਗਸ ਮੇਨਟੇਨ ਨਹੀਂ ਕਰ ਪਾਉਂਦੇ, ਜਿੰਨਾ ਸਪਰਮ ਨੂੰ ਬਣਨ ਲਈ ਟਾਈਮ ਚਾਹੀਦਾ ਉਹ ਤੁਸੀਂ ਨਹੀਂ ਦੇ ਸਕਦੇ। ਸੈਕਿੰਡ ਇਹ ਹੈ ਕਿ ਕਈ ਵਾਰ ਇਹ ਵੀ ਹੁੰਦਾ ਹੈ ਕਿ ਲੋਕੀ ਬਹੁਤ ਜ਼ਿਆਦਾ ਐਡਿਕਟ ਹੋ ਜਾਂਦੇ ਆ ਬਹੁਤ ਚੀਜ਼ਾਂ, ਜਿਵੇਂ ਪੌਰਨ ਚੀਜ਼ਾਂ ਦੇਖਣ 'ਚ। ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਪਾਂ ਇਹ ਚੀਜ਼ਾਂ 'ਚ ਜ਼ਿਆਦਾ ਇਵੋਲਵ ਹੋਵਾਂਗੇ ਤਾਂ ਸਾਡਾ ਸਟੈਮਿਨਾ ਵਧੂਗਾ, ਲੇਕਿਨ ਜਦੋਂ ਤੁਸੀਂ ਉਹ ਚੀਜ਼ ਬਾਰ-ਬਾਰ ਰੈਪੀਟੇਟਿਵਲੀ ਕਰਨਾ ਸ਼ੁਰੂ ਕਰ ਦੋਗੇ ਤਾਂ ਜਿਹੜਾ ਸ਼ੁਕਰ ਧਾਤੂ ਨੂੰ ਬਣਨ ਲਈ ਟਾਈਮ ਚਾਹੀਦਾ ਉਹ ਬਣਦਾ ਹੀ ਨਹੀਂ ਹੈ। ਇਹਦੇ ਨਾਲ ਜਿੰਨਾ ਤੁਹਾਨੂੰ ਉਹ ਚਾਹੀਦੀ ਹੈ ਕੁਆਂਟੀਟੀ ਉਹ ਨਹੀਂ ਮਿਲ ਪਾਉਂਦੀ and obviously sperm count reports 'ਚ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ। ਐਂਡ ਆਪਾਂ ਇਹ ਵੀ ਦੇਖਿਆ ਹੈ ਕਿ ਫਰਟੀਲਿਟੀ ਦੇ ਕੇਸਿਸ ਜਿਹੜੇ ਹੈਗੇ ਆ ਉਹ ਵੀ ਇਸ ਪ੍ਰੋਬਲਮ ਦੇ ਵਿੱਚ ਕਾਫੀ ਤੁਹਾਨੂੰ ਮੇਨ ਦਿੰਦੇ ਆ।
ਜੇਕਰ ਕੋਈ ਮਰਦ ਸੈਕਸ਼ੂਅਲ ਪਰਫਾਰਮੈਂਸ ਤੋਂ ਪਰੇਸ਼ਾਨ ਹੁੰਦਾ ਤਾਂ ਕਿਉਂ ਉਹ ਕਿਸੇ ਨਾਲ ਸਲਾਹ ਕਰਨ ਤੋਂ ਡਰਦਾ?
ਦੇਖੋ, ਇਹਦੇ ਵਿੱਚ ਨਾ ਆਪਣੀ ਸੁਸਾਇਟੀ ਦਾ ਬਹੁਤ ਵੱਡਾ ਹੱਥ ਹੈ। ਇੱਕ ਆਪਾਂ ਕਿਹਾ ਹੈ ਨਾ ਕਿ ਮਰਦ ਨੂੰ ਦਰਦ ਨਹੀਂ ਹੁੰਦਾ, ਹਨਾ, ਜਾਂ ਮਰਦ ਆਪਣੀ ਜਿਹੜੀ ਫੀਲਿੰਗਸ ਹੈ ਐਕਸਪ੍ਰੈਸ ਕਰਨ ਤੇ ਬਹੁਤ ਡਰਦੇ ਹੈ, ਕਿਉਂਕਿ ਉਹਨਾਂ ਨੂੰ ਇਹਦੀ ਪੋਰਟਰੇ ਆਪਣੀ ਕੀਤਾ ਗਿਆ ਹੈ ਕਿ ਬਹੁਤ ਸਟਰੋਂਗ ਹੈ ਮਰਦ, ਹਨਾ। ਜਿਵੇਂ ਉਹਨਾਂ ਨੂੰ ਇਹ ਦੇਖਿਆ ਗਿਆ ਕਿ ਤੁਸੀਂ ਆਪਣੀ ਪ੍ਰੋਬਲਮ ਕਿਸੇ ਨੂੰ ਨਾਰਮਲੀ ਸ਼ੇਅਰ ਨਹੀਂ ਕਰਨੀ। ਇਹਦੇ ਵਿੱਚ ਆਪਣੀ ਸੁਸਾਇਟੀ ਦਾ ਬੇਸਿਕਲੀ ਹੈ। ਐਂਡ ਇਹ ਵੀ ਹੈ ਕਿ ਥੋੜੀ ਜਿਹੀ ਸ਼ਰਮ ਜੋ ਮਹਿਸੂਸ ਹੁੰਦੀ ਹੈ, ਜੋ ਇੰਡੀਅਨ ਲੋਕ ਹੈ, ਹਨਾ, ਇੰਡੀਆ 'ਚ ਤੇ ਬਹੁਤ ਜ਼ਰੂਰੀ ਹੈ। ਬਾਹਰਲੇ ਦੇਸ਼ਾਂ 'ਚ ਆਪਾਂ ਇਹ ਦੇਖੀਏ ਕਿ ਥੋੜੇ ਲੋਕੀ ਫਰੈਂਕ ਹੁੰਦੇ ਆ ਤਾਂ ਤੁਸੀਂ ਉਹ ਡਿਸਕਸ ਕਰ ਲੈਂਦੇ ਆ ਫਰੈਂਡਸ ਨਾਲ, ਫੈਮਿਲੀ ਨਾਲ। ਲੇਕਿਨ ਅੱਜ ਕੱਲ ਕੀ ਹੁੰਦਾ ਹੈ ਕਿ ਇੰਡੀਆ 'ਚ ਕੀ ਹੈ, ਜਿਵੇਂ ਆਪਾਂ ਅਗਰ ਕਿਸੇ ਫੈਮਿਲੀ ਨਾਲ ਜਾਂ ਫਰੈਂਡਸ ਨਾਲ ਡਿਸਕਸ ਕਰ ਰਹੇ ਤਾਂ ਤੁਹਾਨੂੰ ਲੱਗਦਾ ਕਿ ਉਹ ਥੋੜਾ ਮਜ਼ਾਕ ਬਣਾਉਣਾ ਸ਼ੁਰੂ ਕਰ ਦੇਣਗੇ, ਔਰ ਇੱਕ ਇੰਨਾ ਸੈਂਸਿਟਿਵ ਟੌਪਿਕ ਹੈ ਇਹ ਕਿ ਤੁਹਾਨੂੰ ਲੋਕ ਕੁਛ ਨਾ ਇੱਕ ਅਲੱਗ ਜਿਹੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਨੇ। ਇਹਦੇ ਕਰਕੇ ਥੋੜਾ ਜਿਹਾ ਜਿਹੜੇ ਹੈਗੇ ਮੈਨ ਹੈ ਉਹ ਘਬਰਾਉਂਦੇ ਆ ਇਹ ਚੀਜ਼ ਨੂੰ ਡਿਸਕਸ ਕਰਨ ਲਈ। ਦੇਖੋ, ਡਿਜੀਟਲੀ ਨਾ ਕੰਟੈਂਟ ਬਹੁਤ ਅਵੇਲੇਬਲ ਹੈ ਅੱਜਕੱਲ, ਵੈਬ ਸੀਰੀਜ਼ ਵੀ ਦੇਖ ਲਈਏ ਜਾਂ ਆਪਾਂ ਜਿੰਨੇ ਵੀ ਆਪਾਂ ਮੂਵੀਜ਼ ਐਡਵਰਟਾਈਜ਼ਮੈਂਟ ਦੇਖਦੇ ਆ, ਉਹਦੇ 'ਚ ਸੈਕਸ਼ੂਅਲ ਪਰਫਾਰਮੈਂਸ ਨੂੰ ਲੈ ਕੇ ਇੱਕ ਜਿਹੜਾ ਮਰਦ ਹੈ ਉਹਦੀ ਬਹੁਤ ਸੁਪੀਰੀਅਰਿਟੀ ਦਿਖਾਈ ਜਾਂਦੀ ਹੈ ਕਿ ਉਹਦੇ 'ਚ ਉਹਨੂੰ ਬਹੁਤ ਜ਼ਿਆਦਾ ਇੱਕ ਹਾਈ ਲੈਵਲ ਤੇ ਇਹ ਸਾਰੀ ਚੀਜ਼ਾਂ ਇੱਕ ਮਨ 'ਚ ਇੱਕ ਸੈੱਟ ਕਰ ਦਿੱਤਾ ਹੈ ਕਿ ਇਹ ਸਾਰੀ ਚੀਜ਼ਾਂ ਹੁੰਦੀ ਹੈ। ਐਂਡ ਜਦੋਂ ਉਹ ਆਪਦੇ ਆਪ ਨਾਲ ਰਿਲੇਟ ਕਰਦਾ ਹੈ ਤਾਂ ਉਹ ਇਹ ਚੀਜ਼ ਨੂੰ ਰਿਲੇਟ ਹੀ ਨਹੀਂ ਕਰ ਪਾਉਂਦਾ, ਜਿਹਦੇ ਕਰਕੇ ਉਹਨੂੰ ਇਨਫੀਰੀਅਰਿਟੀ ਕੰਪਲੈਕਸ ਫੀਲ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਮਤਲਬ ਵੈਬ ਸੀਰੀਜ਼ ਤਾਂ ਮੈਂ ਇਹ ਸਭ ਚੀਜ਼ਾਂ ਦੇਖੀਆਂ ਬਟ ਮੈਂ ਇਹ ਚੀਜ਼ ਪਰਫਾਰਮੈਂਸ ਪ੍ਰੋਪਰਲੀ ਦੇ ਨਹੀਂ ਪਾ ਰਿਹਾ। ਇਹਦੇ ਕਰਕੇ ਉਹ ਸਟ੍ਰੈਸ 'ਚ ਚਲਾ ਜਾਂਦਾ ਹੈ, ਆਪਦੇ ਅੰਦਰ ਹੀ ਉਹਨੂੰ ਐਂਜ਼ਾਈਟੀ ਫੀਲ ਹੋਣ ਲੱਗ ਜਾਂਦੀ ਹੈ ਐਂਡ ਉਹਦਾ ਇੰਟਰਸਟ ਕਦੇ ਨਾ ਕਦੇ ਇਹ ਚੀਜ਼ਾਂ ਤੋਂ ਘਟਣਾ ਸ਼ੁਰੂ ਹੋ ਜਾਂਦਾ ਹੈ। ਐਂਡ ਉਹ ਚੀਜ਼ ਇਹ ਡਿਸਕਸ ਕਰ ਵੀ ਨਹੀਂ ਸਕਦਾ, ਨਾ ਆਪਣੀ ਫੈਮਿਲੀ ਨਾਲ, ਨਾ ਆਪਦੇ ਪਾਰਟਨਰ ਨਾਲ, ਨਾ ਕਿਸੇ ਡਾਕਟਰ ਨਾਲ।
ਔਰ ਅੱਜਕੱਲ ਇਹ ਚੀਜ਼ ਦੀ ਅਵੇਅਰਨੈਸ ਬਹੁਤ ਘੱਟ ਹੈ। ਥਰਡ ਕੇਸ ਇਹ ਹੈ ਕਿ ਆਪਾਂ ਇਹ ਚੀਜ਼ ਬਾਰੇ ਕਦੇ ਖੁੱਲ੍ਹ ਕੇ ਗੱਲ ਨਹੀਂ ਕੀਤੀ, ਪੇਰੈਂਟਸ ਨੇ ਕਦੇ ਆਪਣੇ ਬੱਚਿਆਂ ਨੂੰ ਨਹੀਂ ਗੱਲ ਕੀਤੀ, ਐਂਡ ਮੋਰ ਓਵਰ ਕਦੇ ਦੋ ਪਾਰਟਨਰਸ ਹੈ ਨਾ, ਉਹ ਵੀ ਆਪਸ 'ਚ ਇਹ ਚੀਜ਼ ਨੂੰ ਡਿਸਕਸ ਨਹੀਂ ਕਰਦੇ ਹੈ, ਕਿਉਂਕਿ ਸ਼ਰਮ ਹੈ, ਇੱਕ ਥੋੜਾ ਜਿਹਾ ਰਹਿੰਦਾ ਹੈ, ਲੇਕਿਨ ਅਵੇਅਰਨੈਸ ਦੀ ਕਮੀ ਹੈ। ਇਹਦੇ ਕਰਕੇ ਇਹ ਚੀਜ਼ ਨੂੰ ਡਿਸਕਸ ਕਰਨ ਲਈ ਇੰਡੀਆ 'ਚ ਹਜੇ ਵੀ ਲੋਕ ਘਬਰਾਉਂਦੇ ਹੈ। ਐਂਡ ਫੋਰਥ ਇਹ ਹੈ ਕਿ ਜਦੋਂ ਇਹ ਚੀਜ਼ ਦੇ ਬਾਰੇ ਡਿਸਕਸ ਕਰਨਾ ਸ਼ੁਰੂ ਕਰ ਦੇਣਗੇ ਲੋਕ, ਤਾਂ ਕਾਫੀ ਹੱਦ ਤੱਕ ਜਿਹੜੀ ਐਕਚੁਅਲ ਪ੍ਰੋਬਲਮ ਹੈ ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਔਰ ਮੈਂ ਇਹੀ ਰਿਕਮੈਂਡ ਕਰੂੰਗੀ ਕਿ ਇਹ ਚੀਜ਼ ਐਟਲੀਸਟ ਤੁਸੀਂ ਕਿਸੇ ਡਾਕਟਰ ਨਾਲ, ਜਿੱਥੇ ਤੁਸੀਂ ਕੌਨਫੀਡੈਂਟ ਹੋ, ਔਰ ਅੱਜਕੱਲ ਜਿਹੜੇ ਡਾਕਟਰਸ ਹੈ ਉਹ ਹਰ ਚੀਜ਼ ਕੌਨਫੀਡੈਂਸ਼ੀਅਲ ਰੱਖਦੇ ਹੈ, ਐਂਡ ਇਹੋ ਜਿਹੇ ਸੈਂਸਿਟਿਵ ਟੌਪਿਕਸ ਤੇ ਤਾਂ ਹਮੇਸ਼ਾ ਹੀ ਇੱਕ ਇਨਫੋਰਮੇਸ਼ਨ ਕੌਨਫੀਡੈਂਸ਼ੀਅਲ ਹੁੰਦੀ ਹੈ, ਤਾਂ ਤੁਸੀਂ ਪਲੀਜ਼ ਆਪਣੇ ਕੰਸਲਟੈਂਟ ਨਾਲ ਡਿਸਕਸ ਕਰੋ। ਐਂਡ ਬੇਸਿਕਲੀ ਬਹੁਤ ਕਈ ਵਾਰ ਪ੍ਰੋਬਲਮ ਪਿੱਛੇ ਹੋਰ ਰੂਟ ਕਾਜ਼ ਹੁੰਦੇ ਆ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਗੱਲ ਕਰ ਹੀ ਰਹੇ ਹਾਂ ਕਿ ਪਰਫਾਰਮੈਂਸ ਦੇ ਪਿੱਛੇ ਇੱਕ ਤਾਂ ਸਟ੍ਰੈਸ ਫੈਕਟਰ ਹੈ, ਸੈਕਿੰਡ prostate ਦੀ ਦਿੱਕਤ ਹੈ। ਕਈ ਵਾਰ ਇਹ ਹੁੰਦਾ ਹੈ ਕਿ ਬੀਪੀ, ਸ਼ੂਗਰ, ਕੋਲੇਸਟ੍ਰੋਲ ਦੀ ਵਜ੍ਹਾ ਨਾਲ ਨਸਾਂ ਦਬਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਕਰਕੇ ਕੀ ਹੈ, ਸਟ੍ਰੈਸ ਔਰ ਜਿਹੜੇ hormones ਹੈ ਉਹ ਥੋੜੇ ਚੇਂਜ ਸ਼ੁਰੂ ਹੋਣ ਲੱਗ ਜਾਂਦੇ ਆ। ਇਹਦੇ ਕਰਕੇ ਵੀ ਸੈਕਸ਼ੂਅਲ ਪਰਫਾਰਮੈਂਸ ਤੇ ਅਸਰ ਪੈਂਦਾ ਹੈ। ਇਹ ਸਾਰੇ ਫੈਕਟਰਸ ਕਦੇ ਨਾ ਕਦੇ ਤੁਹਾਡੀ ਹੈਲਥ ਲਈ ਠੀਕ ਨਹੀਂ ਨੇ, ਫਿਜ਼ੀਕਲ ਐਂਡ ਮੈਂਟਲੀ ਹੈਲਥ ਲਈ। ਸੋ ਤੁਹਾਨੂੰ ਡਿਸਕਸ ਕਰਨਾ ਚਾਹੀਦਾ ਹੈ ਇਸ ਚੀਜ਼ ਬਾਰੇ।
ਕੀ ਇਹ ਸੱਚ ਹੈ ਕਿ ਜਿੰਨਾ ਜ਼ਿਆਦਾ ਚਿਕਨ ਜਾਂ ਮੀਟ ਖਾਂਦੇ ਹੋ, ਓਨੀ ਤੇਜ਼ prostate ਵੱਧਦਾ ਹੈ?
ਦੇਖੋ, ਇਹ ਜਿਹੜਾ ਕੁਐਸਚਨ ਹੈ ਨਾ ਤੁਹਾਡਾ ਨਾਨ ਵੈਜ ਦੇ, ਇਹ ਮੈਨੂੰ ਲੱਗਦਾ ਹੈ ਕਿ ਹਰ ਦੂਸਰਾ ਪੇਸ਼ੈਂਟ ਅੱਜਕੱਲ ਪੁੱਛ ਰਿਹਾ ਹੈ, ਠੀਕ ਹੈ। ਔਰ ਓਪੀਡੀ 'ਚ ਵੀ ਇਹ ਸਾਡੇ ਕੋਲੇ ਕੁਐਸਚਨਸ ਆ ਰਹੇ ਨੇ ਕਿ ਅਸੀਂ ਨਾਨ ਵੈਜ ਖਾਈਏ ਕਿ ਨਾ, ਔਰ ਮੌਸਮ ਵੀ ਥੋੜਾ ਸਰਦੀਆਂ ਦਾ ਹੈ। ਦੇਖੋ, ਗਲੀ ਦੇ ਨੁੱਕਰ ਤੇ ਆਪਾਂ ਨੂੰ ਖਰੋੜਾਂ ਦਾ ਸੂਪ ਹੈ ਨਾ, ਚਿਕਨ ਜਾਂ ਫਿਸ਼ ਲੋਕੀ ਬਹੁਤ ਖਾਂਦੇ ਨੇ। ਬੇਸਿਕਲੀ ਇੱਕ ਰੀਜ਼ਨ ਇਹ ਵੀ ਹੈ ਕਿ ਇਹ ਸਾਰੀ ਚੀਜ਼ਾਂ ਥੋੜੀ ਬਾਡੀ ਨੂੰ ਗਰਮ ਕਰਦੀਆਂ ਨੇ, ਹਨਾ, ਤਾਂ ਸਰਦੀਆਂ 'ਚ ਇਹ ਬਹੁਤ ਸੁਟੇਬਲ ਟਾਈਮ ਮੰਨਿਆ ਜਾਂਦਾ ਹੈ ਕਿ ਲੋਕੀ ਖਾ ਲੈਂਦੇ ਆ। ਲੇਕਿਨ ਜਦੋਂ ਵੀ ਇਹ ਚੀਜ਼ ਐਕਸੈਸ ਮਾਤਰਾ 'ਚ ਖਾਧੀ ਜਾਵੇ, ਉਹ ਦਿੱਕਤ ਕਰੂਗੀ। prostate ਨੂੰ ਅਗਰ ਆਪਾਂ ਆਯੁਰਵੇਦਾ ਨਾਲ ਤੁਲਨਾ ਕੀਤਾ ਜਾਵੇ ਤਾਂ ਆਯੁਰਵੇਦਾ 'ਚ ਇੱਕ ਕਫਜ ਪ੍ਰਧਾਨ ਡਿਜ਼ੀਜ਼ ਹੈ, ਮਤਲਬ ਕਫ ਦੋਸ਼ ਵੱਧਦਾ ਹੈ। ਜੇ ਬਾਡੀ 'ਚ ਕਫ ਦੋਸ਼ ਵੱਧ ਗਿਆ ਤਾਂ ਤੁਹਾਨੂੰ prostate ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਐਂਡ ਜਿੰਨੀਆਂ ਵੀ ਚੀਜ਼ਾਂ ਹੈ, ਜਿਵੇਂ ਕਿ ਨਾਨ ਵੈਜ ਹੈ, ਖਰੋੜਿਆਂ ਦਾ ਸੂਪ ਹੈ, ਇਹ ਸਾਰੀ ਚੀਜ਼ਾਂ ਕਫਜ ਪ੍ਰਧਾਨ ਹੈ। ਜਦੋਂ ਇਹ ਦੋਨੇ ਚੀਜ਼ਾਂ ਐਕਸੈਸ 'ਚ ਹੋ ਜਾਣ, ਤੁਹਾਡੀ ਬਾਡੀ 'ਚ ਕਫ ਬਹੁਤ ਵਧਣ ਲੱਗ ਜਾਣ, ਤੇ ਇਹਦੇ ਨਾਲ ਸਿਰਫ prostate ਨਹੀਂ, ਤੁਹਾਨੂੰ ਹਾਰਟ ਦੀ ਪ੍ਰੋਬਲਮ, ਕੋਲੇਸਟ੍ਰੋਲ, ਬੀਪੀ, ਲਿਵਰ ਦੀ ਦਿੱਕਤ, ਇਹ ਸਾਰੀ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਕੋਈ ਵੀ ਚੀਜ਼ ਐਕਸੈਸ 'ਚ ਨਾ ਖਾਓ। ਔਰ ਬੇਸਿਕਲੀ ਮੈਂ ਇਹੀ ਸੁਜੈਸਟ ਕਰੂੰਗੀ ਕਿ ਜੇ ਤੁਸੀਂ ਇਹ ਚੀਜ਼ ਲੈਣੀ ਵੀ ਹੈ ਨਾ, ਲਿਮਿਟਡ 'ਚ ਲਓ, ਫਰਾਈਡ ਜਾਂ ਜੰਕ ਨਾ ਲਓ, ਜ਼ਿਆਦਾ ਮਸਾਲੇਦਾਰ ਨਾ ਲਓ, ਘਰੇ ਬਣਿਆ ਹੋਇਆ ਬੋਇਲਡ, ਗ੍ਰਿਲਡ ਖਾ ਲਓ, ਕੋਈ ਦਿੱਕਤ ਨਹੀਂ ਕਰੇਗਾ। ਐਂਡ ਇੱਕ ਰੈੱਡ ਮੀਟ ਖਾਣਾ ਬੰਦ ਕਰ ਦਿਓ। ਰੈੱਡ ਮੀਟ 'ਚ ਇੰਨੀ ਚਰਬੀ ਤੇ ਇੰਨਾ ਮਾਸ, ਇੰਨਾ ਫੈਟ ਹੈ ਨਾ ਕਿ ਇੱਕ ਤੁਹਾਡੀ ਬਾਡੀ ਡਾਈਜੈਸਟ ਹੀ ਨਹੀਂ ਕਰ ਪਾਊਗੀ। ਤੁਹਾਡਾ ਮੈਟਾਬੋਲਿਜ਼ਮ ਇੰਨਾ ਜ਼ਿਆਦਾ ਸਲੋ ਹੋ ਜਾਊਗਾ ਕਿ ਤੁਸੀਂ ਨਾਰਮਲ ਇਦੋਂ ਬਾਅਦ ਕੋਈ ਵੀ ਚੀਜ਼ ਖਾਓਗੇ, ਉਹ ਵੀ ਡਾਈਜੈਸਟ ਨਹੀਂ ਹੋਊਗਾ। ਤਾਂ ਸਿਰਫ ਇਹੀ ਰਿਕਮੈਂਡੇਸ਼ਨ ਹੈ ਕਿ ਰੈੱਡ ਮੀਟ ਤਾਂ ਬਿਲਕੁਲ ਨਾ ਖਾਓ। ਅਗਰ ਚਿਕਨ ਵਗੈਰਾ ਖਾਣਾ ਤਾਂ ਹਫਤੇ 'ਚ ਇੱਕ ਅੱਧਾ ਦਿਨ ਖਾ ਲਓ, ਕੋਈ ਦਿੱਕਤ ਨਹੀਂ ਹੈ। ਸਰਦੀਆਂ ਦੇ ਮੌਸਮ 'ਚ ਇੰਨੀ ਤੁਹਾਡੀ ਅਗਨੀ ਹੁੰਦੀ ਹੈ ਕਿ ਉਹ ਤੁਹਾਨੂੰ ਪਚਾ ਲਓਗੇ।
ਅੱਜ ਕੱਲ੍ਹ ਕੁਝ ਮਰਦ ਲੰਬੇ ਸਮੇਂ ਤੱਕ ਸੈਕਸ ਕਰਨ ਲਈ ਵਿਆਗਰਾ ਜਾਂ ਹੋਰ ਦਵਾਈਆਂ ਯੂਜ਼ ਕਰਦੇ ਹਨ, ਇਹ ਕਿੰਨਾ ਕੁ ਸਹੀ ਹੈ?
ਦੇਖੋ, ਜੇ ਤੁਹਾਨੂੰ prostate ਦੀ ਪ੍ਰੋਬਲਮ ਡਾਇਗਨੋਸ ਹੋ ਗਈ ਹੈ, ਤੁਸੀਂ ਆਲਰੇਡੀ ਇੱਕ ਡਿਜ਼ੀਜ਼ ਪਰਸਨ ਹੋ, ਇਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਬਿਨਾਂ ਡਾਕਟਰ ਦੀ ਕੰਸਲਟੇਸ਼ਨ ਤੋਂ ਕੋਈ ਵੀ ਦਵਾਈ ਨਹੀਂ ਲੈਣੀ ਹੈ। ਪਹਿਲੀ ਗੱਲ ਤਾਂ ਇਹੀ ਹੋ ਜਾਂਦੀ ਹੈ, ਕਿਉਂਕਿ ਤੁਹਾਡੀ ਬਾਡੀ ਨੂੰ ਨਹੀਂ ਪਤਾ ਕਿ ਤੁਸੀਂ ਕਿਹੜਾ ਕੈਮੀਕਲ ਖਾ ਰਹੇ ਹੋ, ਉਹਦਾ ਕੀ ਰਿਐਕਸ਼ਨ ਹੋ ਜਾਊਗਾ। ਤਾਂ ਵਾਈਗਰਾ ਵਰਗੇ ਜਿਹੜੀ ਵੀ ਦਵਾਈਆਂ ਹੈਗੀਆਂ, ਮੈਂ ਨਹੀਂ ਰਿਕਮੈਂਡ ਕਰੂੰਗੀ ਕਿ prostate ਦਾ ਮਰੀਜ਼ ਜਾਂ ਫਿਰ ਕੋਈ ਵੀ ਨਾਰਮਲ ਪਰਸਨ ਵੀ ਇਹ ਯੂਜ਼ ਕਰੇ। ਤੁਸੀਂ ਇਹਦੀ ਜਗ੍ਹਾ ਤੇ ਬਹੁਤ ਸਾਰੀ ਚੀਜ਼ਾਂ ਆਉਂਦੀਆਂ, ਜੈਸੇ ਆਯੁਰਵੇਦ ਚ ਸ਼ਿਲਾਜੀਤ ਹੈ, ਸ਼ਤਾਵਰ ਹੈ, ਅਸ਼ਵਗੰਧਾ, ਤੁਸੀਂ ਨੈਚੁਰਲ ਚੀਜ਼ਾਂ ਯੂਜ਼ ਕਰੋ। ਇਹ ਤੁਹਾਡੀ ਪਰਫਾਰਮੈਂਸ ਨੂੰ ਵੀ ਵਧਾਉਣਗੀਆਂ, ਤੁਹਾਡੀ ਟਾਈਮਿੰਗਸ ਨੂੰ ਵੀ ਇੰਪਰੂਵ ਕਰਨਗੀਆਂ, ਐਂਡ ਹੌਲੀ ਹੌਲੀ ਇਹ ਤੁਹਾਨੂੰ ਇੱਕ ਸਟੈਮਿਨਾ ਬਿਲਡ ਅਪ ਕਰਨ 'ਚ ਹੌਲੀ ਤੇ ਇੱਕ ਅਸਰਦਾਰ ਸੋਲੂਸ਼ਨ ਦੇਊਗੀਆਂ। ਲੇਕਿਨ ਜਿਹੜੀ ਇਹ ਟੈਂਪਰੇਰੀ ਚੀਜ਼ਾਂ ਹੈ ਨਾ, ਇਹ ਤੁਹਾਡੀ ਬਾਡੀ ਦੇ ਉੱਤੇ ਇੱਕਦਮ ਤੁਹਾਡੇ ਪੰਪਿੰਗ ਸ਼ੁਰੂ ਕਰ ਦਿੰਦੇ ਆ ਬਲੱਡ ਦੀ, ਔਰ ਉਹ ਪੰਪਿੰਗ ਜੇ ਇੱਕਦਮ ਤੁਹਾਡੀ ਨਰਵਸ ਨਾ ਸਹਿਨ ਕਰ ਪਾਈ, ਉਹਦੇ ਨਾਲ ਪ੍ਰੋਬਲਮ ਕੀ ਹੋਊਗੀ, ਕਿਤੇ ਜਾ ਕੇ ਇਹ ਤੁਹਾਡੇ prostate ਨੂੰ ਵੀ ਇਫੈਕਟ ਕਰ ਸਕਦੀ ਹੈ, ਤੁਹਾਡੀ ਕਿਡਨੀ ਤੇ ਵੀ ਅਸਰ ਪਾ ਸਕਦੀ ਹੈ, ਤੁਹਾਡੀ ਹਾਰਟ ਦੇ ਉੱਤੇ ਵੀ ਹੈ। ਸਪੈਸ਼ਲੀ ਕਈ ਵਾਰ ਇਹ ਦੇਖਿਆ ਗਿਆ ਹੈ ਕਿ ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ, ਹਨਾ, ਆਪਾਂ prostate ਦੀ ਪ੍ਰੋਬਲਮ ਵਿੱਚ ਹੀ ਆਪਾਂ ਇੱਕ ਲੈ ਲਈਏ, ਜਿਹੜੇ ਬੰਦਾ ਬਹੁਤ ਜ਼ਿਆਦਾ ਵਾਸ਼ਰੂਮ 'ਚ ਬਿਜ਼ੀ ਹੈ, ਹਨਾ, ਬਹੁਤ ਵਾਰ ਵਾਸ਼ਰੂਮ ਜਾਣਾ ਪੈ ਰਿਹਾ ਹੈ, ਉਹਦੀ ਨੀਂਦ ਡਿਸਟਰਬ ਹੈ, ਉਹਦਾ ਬੀਪੀ ਫਲਕਚੁਏਟ ਹੋਊਗਾ, ਠੀਕ ਹੈ, ਕਿਉਂਕਿ ਨੀਂਦ ਪ੍ਰੋਪਰ ਨਹੀਂ ਹੈ। ਇਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਵਾਈਗਰਾ ਵਰਗੀ ਦਵਾਈ ਖਾਓਗੇ, ਉਹਦੇ ਨਾਲ ਬੀਪੀ ਇੱਕਦਮ ਸ਼ੂਟ ਅਪ ਹੋ ਜਾਊਗਾ। ਇਹਦੇ ਕਰਕੇ ਕੀ ਹੈ, ਤੁਹਾਨੂੰ ਸਟ੍ਰੋਕ ਹੋਣ ਦੇ ਚਾਂਸਸ ਹੈ। ਇਹ prostate ਨੂੰ ਨਹੀਂ ਇਫੈਕਟ ਕਰਨਗਾ, ਲੇਕਿਨ ਤੁਹਾਨੂੰ ਇਹਦੇ ਨਾਲ ਬਹੁਤ ਸਾਰੀ ਹੋਰ ਪ੍ਰੋਬਲਮਸ ਵੀ ਆ ਸਕਦੀਆਂ ਨੇ। ਤੋ ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ ਇਸ ਚੀਜ਼ ਦੇ ਰਿਲੇਟਡ, ਤੁਸੀਂ ਇਹ ਚੀਜ਼ਾਂ ਨਾ ਖਾਓ, ਵਿਦਆਊਟ ਡਾਕਟਰ ਪ੍ਰਿਸਕ੍ਰਿਪਸ਼ਨ ਤੋਂ ਤਾਂ ਬਿਲਕੁਲ ਨਹੀਂ ਲੈਣੀ ਚਾਹੀਦੀ।
ਸੈਕਸ ਐਜੂਕੇਸ਼ਨ ਦੀ ਘਾਟ ਕਾਰਨ ਕੁਝ ਨੌਜਵਾਨ ਪੋਰਨ ਮੂਵੀਜ਼ ਦੇਖਣ ਦੇ ਆਦੀ ਹੋ ਜਾਂਦੇ ਨੇ ਤੇ ਹੱਦ ਤੋਂ ਵੱਧ ਹੱਥ ਰੱਸੀ ਕਰਦੇ ਨੇ।
ਦੇਖੋ, ਇਹ ਕੁਐਸਚਨ ਨਾ ਬਹੁਤ ਜ਼ਿਆਦਾ ਇਸ ਲਈ ਰਿਲੇਟੇਬਲ ਹੈ ਜਿਹੜਾ ਸਾਡੇ ਓਪੀਡੀ ਦੇ ਪੇਸ਼ੈਂਟਸ ਨਾਲ, ਕਿਉਂਕਿ ਜਿੰਨੇ ਵੀ ਸਾਡੇ ਕੋਲੇ ਪੇਸ਼ੈਂਟਸ ਆਉਂਦੇ ਆ ਨਾ, ਉਹਨਾਂ ਨੇ ਯੰਗ ਏਜ 'ਚ ਮੈਸਟਰਬੇਸ਼ਨ ਜ਼ਿਆਦਾ ਕੀਤੀ ਹੈ, ਐਂਡ ਬੇਸਿਕਲੀ ਉਹਨਾਂ ਨੇ ਇਹੀ ਕਹਿੰਦੇ ਆ ਕਿ ਅਸੀਂ ਬਹੁਤ ਜ਼ਿਆਦਾ ਕੰਟੈਂਟ ਦੇਖਿਆ ਹੈ ਪੋਰਨ ਜਾਂ ਫਿਰ ਐਦਾਂ ਕੋਈ ਵੀ ਵੈਬ ਸੀਰੀਜ਼ ਦੇਖ ਕੇ ਉਹ ਇਹ ਚੀਜ਼ ਨੂੰ ਆਪਦੀ ਬਾਡੀ ਨਾਲ ਰਿਲੇਟ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਫਿਰ ਜਦੋਂ ਮੈਸਟਰਬੇਸ਼ਨ ਜ਼ਿਆਦਾ ਕਰਨਾ ਸ਼ੁਰੂ ਕਰ ਦਿੰਦੇ ਨੇ, ਇਹਦੇ ਨਾਲ ਕੀ ਹੁੰਦਾ ਕਿ ਨਸਾਂ ਢਿੱਲੀਆਂ ਪੈ ਜਾਂਦੀਆਂ, ਜਿਹਦੇ ਕਰਕੇ ਕੀ ਹੈ ਕਿ ਜਦੋਂ ਨਸਾਂ ਢਿੱਲੀਆਂ ਪੈ ਗਈਆਂ ਤਾਂ ਇਹਦੇ ਨਾਲ ਇਰੈਕਸ਼ਨ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਇਰੈਕਸ਼ਨ ਸਹੀ ਤਰ੍ਹਾਂ ਨਹੀਂ ਹੁੰਦੀ। ਜੇ ਇਰੈਕਸ਼ਨ ਹੀ ਨਹੀਂ ਹੋਈ ਤਾਂ ਤੁਹਾਡਾ ਜਿਹੜਾ ਇਜੈਕੂਲੇਸ਼ਨ ਹੈ, ਜਿਹੜਾ ਕਿ ਆਪਾਂ ਡਿਸਚਾਰਜ ਜਿਹੜਾ ਆਪਾਂ ਨਿਕਲਣਾ ਹੈ, ਉਹ ਨਹੀਂ ਪ੍ਰੋਪਰਲੀ ਨਿਕਲ ਪਾਉਂਦਾ। ਐਂਡ ਇਨਡਾਇਰੈਕਟਲੀ ਜਦੋਂ ਤੁਹਾਨੂੰ ਪ੍ਰੋਪਰ ਟਾਈਮਿੰਗ ਹੀ ਮੈਚ ਨਹੀਂ ਹੁੰਦੀ, ਇਹਦੇ ਨਾਲ ਕੀ ਹੈ ਕਿ ਇੱਕ ਸਟ੍ਰੈਸ ਫੈਕਟਰ ਜ਼ਿਆਦਾ ਵੱਧ ਜਾਂਦਾ। ਜਦੋਂ ਸਟ੍ਰੈਸ ਵਧੂਗਾ, ਡੋਪਾਮਾਈਨ ਵਰਗੇ hormones ਤੁਹਾਡੇ ਇਫੈਕਟ ਹੋਣਗੇ, ਇਹ ਇਨਡਾਇਰੈਕਟਲੀ ਤੁਹਾਡੀ prostate ਹੈਲਥ ਨੂੰ ਇਫੈਕਟ ਕਰਨਗੇ। ਐਂਡ ਇਹਦੇ ਨਾਲ ਕੀ ਹੈ ਕਿ ਤੁਹਾਡੀ whole of the sexual performance affect ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡਾ ਇਸ ਚੀਜ਼ 'ਚ ਮਨ ਨਹੀਂ ਲੱਗਦਾ, ਲਿਬਿਡੋ ਘਟ ਜਾਂਦਾ ਹੈ। ਐਂਡ ਮੋਰ ਓਵਰ ਜਦੋਂ ਤੁਹਾਨੂੰ ਪ੍ਰੋਪਰ ਇਹ ਚੀਜ਼ 'ਚ, ਹਾਂ, ਥੋੜਾ ਇਸ ਚੀਜ਼ ਤੋਂ ਰਿਲੈਕਸੇਸ਼ਨ ਨਹੀਂ ਮਿਲੂਗੀ ਤਾਂ ਤੁਹਾਡੇ ਬਾਡੀ 'ਚ ਟੌਕਸਿਨ ਇਕੱਠੇ ਸ਼ੁਰੂ ਹੋ ਜਾਂਦੇ, ਜਿਹਦੇ ਕਰਕੇ ਤੁਹਾਨੂੰ ਇਹ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਗਦੂਦਾਂ ਨੂੰ ਵਧਣ ਤੋਂ ਕਿਵੇਂ ਰੋਕਿਆ ਜਾ ਸਕਦਾ ਹੈ?
ਦੇਖੋ, ਗਦੂਦਾਂ ਨੂੰ ਵਧਣ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਲਾਈਫ ਸਟਾਈਲ ਸਹੀ ਕਰਨਾ ਪੈਣਾ, ਠੀਕ ਹੈ। ਖਾਣ ਪੀਣ 'ਚ ਜਿਵੇਂ ਕਿ ਤੁਹਾਨੂੰ ਬਹੁਤ ਜ਼ਿਆਦਾ ਮਿਰਚ ਮਸਾਲੇ, ਬਾਹਰਲਾ ਜੰਕ ਫੂਡ, ਇਹ ਸਾਰੀ ਚੀਜ਼ਾਂ ਅਵੋਇਡ ਕਰਨੀਆਂ ਪੈਣੀਆਂ, ਠੀਕ ਹੈ। ਬੇਸਿਕਲੀ ਡੇਅਰੀ ਪ੍ਰੋਡਕਟਸ ਆਪਾਂ ਨੂੰ ਅਵੋਇਡ ਕਰਨੇ ਪੈਣੇ ਨੇ। ਡਰਿੰਕਿੰਗ ਐਂਡ ਸਮੋਕਿੰਗ ਤਾਂ ਅਵੋਇਡ ਚਲੋ ਹੈਗੇ ਹੀ ਹੈ, ਇਹ ਕਿਸੇ ਵੀ ਪ੍ਰੋਬਲਮ ਲਈ ਠੀਕ ਨਹੀਂ ਨੇ। ਸੈਕਿੰਡ ਇਹ ਹੈ ਕਿ ਤੁਹਾਨੂੰ ਬਾਡੀ 'ਚ ਐਕਟੀਵਿਟੀ ਰੱਖਣੀ ਜ਼ਰੂਰੀ ਹੈ। 30 ਮਿੰਟ ਦੀ ਐਕਸਰਸਾਈਜ਼ ਜ਼ਰੂਰ ਕਰੋ, ਯੋਗਾ ਕਰ ਸਕਦੇ ਨੇ, ਮੈਡੀਟੇਸ਼ਨ ਕਰ ਲਓ, ਹਨਾ, ਕੋਈ ਨਾ ਕੋਈ ਐਕਸਰਸਾਈਜ਼ ਜ਼ਰੂਰ ਕਰੋ। ਥਰਡ ਇਹ ਹੈ ਕਿ ਜਿੰਨਾ ਵੀ ਤੁਸੀਂ ਨਾਨ ਵੈਜ ਖਾ ਰਹੇ ਹੋ ਜਾਂ ਬਹੁਤ ਜ਼ਿਆਦਾ ਮਾਂਸ ਮਛਲੀ ਖਾ ਰਹੇ ਹੋ, ਇਹ ਚੀਜ਼ਾਂ ਤੁਹਾਨੂੰ ਅਵੋਇਡ ਕਰਨੀਆਂ ਪਊਗੀਆਂ, ਠੀਕ ਹੈ। ਐਂਡ the fourth is ਕਿ ਤੁਸੀਂ ਆਪਣਾ ਸਟੈਮਿਨਾ ਬਿਲਡ ਅਪ ਕਰਨ ਲਈ ਕੋਈ ਵੀ ਚੀਜ਼ ਬਿਨਾਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਨਾ ਖਾਓ, ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਬਹੁਤ ਸਾਰੇ ਸਾਈਡ ਇਫੈਕਟਸ ਹੁੰਦੇ ਆ। ਅੱਜਕੱਲ੍ਹ ਜਿਵੇਂ ਮੈਡੀਸਿਨਸ ਹੈ, ਬਹੁਤ ਜ਼ਿਆਦਾ ਕੰਪਨੀਜ਼ ਆਪਣੀ ਚੀਜ਼ਾਂ ਨੂੰ ਬੈਟਰ ਬਣਾਉਣ ਲਈ ਕੋਈ ਨਾ ਕੋਈ ਇਹੋ ਜਿਹੀ ਚੀਜ਼ ਐਡ ਕਰ ਦਿੰਦੀਆਂ ਜਿਹੜੇ ਅੱਗੇ ਚੱਲ ਕੇ ਤੁਹਾਡੀ ਲੌਂਗ ਟਰਮ ਲਈ ਸਾਈਡ ਇਫੈਕਟ ਕ੍ਰੀਏਟ ਕਰ ਦਿੰਦੀ ਹੈ। ਬਿਨਾਂ ਡਾਕਟਰ ਦੀ ਕੰਸਲਟ ਤੋਂ ਤੁਸੀਂ ਕੋਈ ਵੀ ਚੀਜ਼, ਕੋਈ ਵੀ ਵਾਈਗਰਾ ਹੋ ਗਈ ਜਾਂ ਕੋਈ ਵੀ ਮੈਡੀਸਿਨਸ ਨਾ ਖਾਓ ਜਿਨ੍ਹਾਂ ਤੁਹਾਡੀ ਸੈਕਸ਼ੂਅਲ ਪਰਫਾਰਮੈਂਸ ਵਧਣ। ਦੇਖੋ, ਇਹ ਤਾਂ ਗੱਲ ਹੋ ਗਈ ਜੇ ਤੁਹਾਨੂੰ ਗਦੂਦ ਦੀ ਪ੍ਰੋਬਲਮ ਹਜੇ ਡਾਇਗਨੋਸ ਨਹੀਂ ਹੋਈ ਹੈ, ਇਹ ਚੀਜ਼ਾਂ ਉਦੋਂ ਕਰਨ ਦਾ ਫਾਇਦਾ ਹੈ। ਲੇਕਿਨ ਜੇ ਤੁਹਾਨੂੰ ਹਲਕੀ ਜਿਹੀ ਵੀ ਪ੍ਰੋਬਲਮ ਸ਼ੁਰੂ ਹੋ ਗਈ ਹੈ, ਜੇ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਨੂੰ ਪਿਸ਼ਾਬ 'ਚ ਜਲਨ ਜਾਂ ਪਿਸ਼ਾਬ ਦਾ ਰੁਕ ਰੁਕ ਕੇ ਆਣਾ, ਹਨਾ, ਜਾਂ ਕੋਈ ਟੈਸਟ ਤੁਸੀਂ ਕਰਵਾ ਲਏ ਹੈ, ਇਹਦੇ ਨਾਲ ਤੁਸੀਂ ਇਨੀਸ਼ੀਅਲ ਸਟੇਜ ਤੇ ਹੀ ਤੁਸੀਂ ਗੋਕਸ਼ੁਰ, ਪੁਨਰਨਵਾ, ਵਰੁਣਾ ਵਰਗੀ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ, ਜੜੀ ਬੂਟੀਆਂ, ਠੀਕ ਹੈ। ਇਹਦੇ ਨਾਲ ਕੀ ਹੈ ਕਿ ਤੁਹਾਡੀ ਇੱਕ ਤਾਂ ਬਾਥਰੂਮ ਦੀ ਸਮੱਸਿਆ ਠੀਕ ਰਹੂਗੀ, ਇੱਕ ਤਰ੍ਹਾਂ prostate ਦਾ ਸਾਈਜ਼ ਹੈ ਉਹ ਉੱਥੇ ਹੀ ਰਹਿ ਜਾਊਗਾ, ਉਹ ਵਧੂਗਾ ਨਹੀਂ। ਬੇਸਿਕਲੀ prostate ਦਾ ਸਾਈਜ਼ ਨੇ ਵਧਣਾ ਹੀ ਵਧਣਾ ਹੈ ਉਮਰ ਦੇ ਨਾਲ, ਲੇਕਿਨ ਜੇ ਤੁਹਾਨੂੰ ਇਨੀਸ਼ੀਅਲ ਸਟੇਜ ਤੇ ਪਤਾ ਲੱਗ ਗਿਆ, ਤੁਸੀਂ ਆਯੁਰਵੇਦਾ ਚੀਜ਼ਾਂ ਖਾ ਸਕਦੇ ਹੋ। ਫੋਰ ਐਗਜ਼ਾਮਪਲ ਆਪਾਂ ਜਿਵੇਂ ਦੱਸਿਆ ਹੀ ਹੈ ਤੁਹਾਨੂੰ ਜੜੀ ਬੂਟੀਆਂ, ਇਹ ਖਾਓ। ਐਂਡ ਜੇ ਤੁਹਾਨੂੰ ਇਹ ਚੀਜ਼ਾਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਲੱਗ ਰਹੀਆਂ, ਠੀਕ ਹੈ, ਤੁਸੀਂ ਇਹੋ ਜਿਹੀ ਕੋਈ ਫਾਰਮੂਲੇਸ਼ਨ ਲਓ, ਜਿਵੇਂ ਕਿ ਅਸੀਂ ਵੀ ਇੱਕ ਫਾਰਮੂਲੇਸ਼ਨ ਬਣਾਈ ਹੈ, ਪ੍ਰੋਸਟਾ ਕੇਅਰ ਹੈ, life aveda 'ਚ ਅਸੀਂ ਯੂਜ਼ ਕਰਦੇ ਹਾਂ ਪੇਸ਼ੈਂਟਸ ਲਈ। ਉਹਦੇ 'ਚ ਅਸੀਂ ਗੋਕਸ਼ੁਰ ਪਾਇਆ ਹੋਇਆ, ਪੁਨਰਨਵਾ ਪਾਇਆ ਹੋਇਆ, ਚੰਦਰ ਪ੍ਰਭਾ ਵਟੀ ਪਾਇਆ ਹੋਇਆ, ਠੀਕ ਹੈ, ਇੱਕ ਦੇ 'ਚ ਕੌਂਚ ਬੀਜ ਪਾਏ ਹੋਏ ਹੈ, ਸ਼ਿਲਾਜੀਤ ਪਾਇਆ ਹੋਇਆ, ਅਸ਼ਵਗੰਧਾ, ਮਤਲਬ ਜਿਹੜੀ ਵੀ ਚੀਜ਼ਾਂ ਥੋੜੀ ਸੈਕਸ਼ੂਅਲ ਪਰਫਾਰਮੈਂਸ ਪਲੱਸ ਥੋੜੇ prostate ਨੂੰ ਠੀਕ ਕਰਨ ਲਈ ਜ਼ਰੂਰੀ ਹੈ, ਅਸੀਂ ਇੱਕ ਹੀ ਫਾਰਮੂਲੇਸ਼ਨ 'ਚ ਬਣਾ ਕੇ ਦੇਤੀ ਹੈ, ਤਾਂ ਕਿ ਪੇਸ਼ੈਂਟ ਨੂੰ ਇੱਕ ਤਾਂ ਆਰਾਮ ਦਿਖੇ, ਨਾਲੇ ਉਹਦੇ ਜਿਹੜੇ ਸਿੰਪਟਮਸ ਆ ਰਹੇ ਆ ਉਹਨਾਂ ਦੀ ਪਰੇਸ਼ਾਨੀਆਂ ਤੋਂ ਪੇਸ਼ੈਂਟ ਨੂੰ ਨਿਜਾਤ ਮਿਲੇ। ਤਾਂ ਤੁਸੀਂ ਜ਼ਿਆਦਾ ਅਗਰ ਤੁਹਾਨੂੰ ਮਿਲ ਰਹੀਆਂ ਜੜੀ ਬੂਟੀਆਂ ਤਾਂ ਵੈਲ ਐਂਡ ਗੁੱਡ ਹੈ, ਤਾਂ ਨਹੀਂ ਮਿਲ ਰਹੀਆਂ ਤਾਂ ਤੁਸੀਂ ਇੱਕ ਕੈਪਸੂਲ ਸਵੇਰੇ ਤੇ ਇੱਕ ਕੈਪਸੂਲ ਸ਼ਾਮ ਨੂੰ ਖਾਣਾ ਸ਼ੁਰੂ ਕਰ ਦਿਓ। 3 ਮਹੀਨਿਆਂ ਦੇ ਅੰਦਰ ਹੀ ਤੁਸੀਂ ਦੇਖੋਗੇ ਕਿ ਤੁਹਾਡੀ ਪ੍ਰੋਬਲਮ ਗਦੂਦਾਂ ਦੀ ਘਟਣੀ ਸ਼ੁਰੂ ਹੋ ਜਾਊਗੀ। ਦੇਖੋ, ਅਗਰ ਤੁਸੀਂ ਇਹ ਸਹੀ ਟਾਈਮ ਤੇ ਗਦੂਦਾਂ ਦਾ ਇਲਾਜ ਨਾ ਕੀਤਾ ਨਾ, ਤੁਹਾਨੂੰ ਸਰਜਰੀ ਕਰਾਉਣੀ ਪੈ ਜਾਊਗੀ। ਸਰਜਰੀ ਤਾਂ ਕਰਾ ਲਓ, ਕੋਈ ਦਿੱਕਤ ਨਹੀਂ ਹੈ, ਲੇਕਿਨ ਸਰਜਰੀ ਤੋਂ ਬਾਅਦ ਵੀ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ ਨੇ। ਸਾਡੇ ਕੋਲੇ 40% ਤੋਂ ਉੱਪਰ ਇਹੋ ਜਿਹੇ ਪੇਸ਼ੈਂਟ ਹੈ ਜਿਹੜੇ 2-2 3-3 ਵਾਰ ਸਰਜਰੀ ਕਰਾ ਕੇ ਸਾਡੇ ਕੋਲੇ ਆ ਰਹੇ ਹੈ ਕਿ ਸਾਨੂੰ 3 ਵਾਰ ਆਪਰੇਸ਼ਨ ਕਰਾ ਲਿਆ ਜੀ, ਸਾਡੇ ਹਜੇ ਵੀ ਗਦੂਦਾਂ ਦੀ ਪ੍ਰੋਬਲਮ ਠੀਕ ਨਹੀਂ ਹੋਈ ਹੈ, ਹਜੇ ਵੀ ਸਾਨੂੰ ਪਿਸ਼ਾਬ ਦੀ ਦਿੱਕਤ ਆ ਰਹੀ ਹੈ, ਹਜੇ ਵੀ ਸਾਨੂੰ ਰਾਤ ਨੂੰ ਉੱਠਣਾ ਪੈ ਰਿਹਾ ਹੈ। ਤਾਂ ਸਰਜਰੀ ਕੋਈ ਪ੍ਰੋਪਰ ਇਹਦਾ ਇਲਾਜ ਨਹੀਂ ਹੈ। ਸਰਜਰੀ ਕਰਾ ਕੇ ਤੁਸੀਂ ਇੱਕ ਵਾਰ ਤਾਂ ਉਹ ਆਰਗਨ ਨੂੰ ਕੱਟ ਕੇ ਸ਼ਰਿੰਕ ਕਰ ਲਿਆ, ਲੇਕਿਨ ਉਮਰ ਥੋੜੀ ਵੱਧ ਰਹੀ ਹੈ, ਉਮਰ ਦੇ ਨਾਲ ਗਦੂਦ ਦਾ ਸਾਈਜ਼ ਵਧੂਗਾ। ਤੁਹਾਨੂੰ ਕੋਈ ਇਹੋ ਜਿਹੀ ਚੀਜ਼ ਚਾਹੀਦੀ ਹੈ ਜਿਹੜੀ ਤੁਹਾਡੀ ਮੇਨਟੇਨ ਕਰਕੇ ਰੱਖੇ। ਉਹਦੇ ਲਈ ਆਯੁਰਵੇਦਾ ਤੋਂ ਬੈਸਟ ਕੁਝ ਵੀ ਚੀਜ਼ ਨਹੀਂ ਹੈ। ਇੱਕ ਤਾਂ ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈ, ਸੈਕੰਡਲੀ ਤੁਸੀਂ ਲੌਂਗ ਟਰਮ ਲਈ ਇਹਨੂੰ ਯੂਜ਼ ਕਰ ਸਕਦੇ ਹੋ ਔਰ ਮੋਰ ਓਵਰ ਇਹਦੇ ਨਾਲ ਜਿਹੜੀ ਬਹੁਤ ਸਾਰੀ ਮੈਡੀਸਿਨਸ ਦੇ ਨਾਲ ਤੁਹਾਨੂੰ ਸਾਈਡ ਇਫੈਕਟ, ਫੋਰ ਐਗਜ਼ਾਮਪਲ ਸਭ ਤੋਂ ਵੱਡਾ ਜਿਹੜੇ ਮੈਂਸ 'ਚ ਪ੍ਰੋਬਲਮ ਆਉਂਦੀ ਹੈ, ਉਹ ਹੈ ਸੈਕਸ਼ੂਅਲ ਪਰਫਾਰਮੈਂਸ ਨੂੰ ਲੈ ਕੇ। ਉਹ ਚੀਜ਼ ਤੁਹਾਨੂੰ ਆਯੁਰਵੈਦਿਕ ਮੈਡੀਸਿਨਸ ਖਾਣ ਦੇ ਬਾਅਦ ਕਦੇ ਵੀ ਫੀਲ ਨਹੀਂ ਹੋਊਗੀ। ਤੁਹਾਡੀ ਪਰਫਾਰਮੈਂਸ ਮੇਨਟੇਨ ਰਹੂਗੀ, ਤੁਹਾਡਾ ਸਟ੍ਰੈਸ ਲੈਵਲ ਠੀਕ ਰਹੂਗਾ, ਪਲੱਸ ਤੁਹਾਡੇ ਸਿੰਪਟਮਸ ਠੀਕ ਰਹਿਣਗੇ। ਜਦੋਂ ਤੁਹਾਨੂੰ ਇੱਕ ਸੋਲੂਸ਼ਨ ਮਿਲ ਰਿਹਾ ਹੈ ਇਸ ਚੀਜ਼ ਦਾ, ਤਾਂ ਮੈਂ ਹਮੇਸ਼ਾ ਰਿਕਮੈਂਡ ਕਰੂੰਗੀ ਕਿ ਆਯੁਰਵੇਦਾ ਦਾ ਸਹਾਰਾ ਲਓ।
ਧੰਨਵਾਦ ਡਾਕਟਰ ਸਾਹਿਬ, ਇੰਨਾ ਟਾਈਮ ਕੱਢਣ ਲਈ ਤੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਵਾਸਤੇ। ਉਮੀਦ ਕਰਦੇ ਹਾਂ ਸਾਡਾ ਇਹ ਪੋਡਕਾਸਟ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸਾਡੇ ਨਾਲ ਜੁੜਨ ਤੇ ਇਦਾਂ ਦੇ ਹੋਰ ਪੋਡਕਾਸਟ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।